ਇਸ ਵਕਤ ਮੌਜੂਦ ਹੈਗੇ ਆ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ, ਜਿੱਥੇ ਕਿ ਇੱਕ ਭਿਆਨਕ ਐਕਸੀਡੈਂਟ ਹੋਇਆ ਤੇ ਇਹ ਦੱਸਿਆ ਜਾ ਰਿਹਾ ਕਿ ਤਕਰੀਬਨ ਛੇ ਤੋਂ ਸੱਤ ਜਾਨਾਂ ਇਸ ਐਕਸੀਡੈਂਟ ਦੇ ਵਿੱਚ ਜਾ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਗੱਡੀ ਦੀਆਂ, ਇਹ ਗੱਡੀ ਜਿਹੜੀ ਹੈ ਕਿਸ ਤਰੀਕੇ ਨਾਲ ਡੈਮੇਜ ਹੋਈ ਹੈ। ਸੋ ਜਿਹੜਾ ਆਟੋ ਚਾਲਕ ਸੀਗਾ, ਅ, ਜਿਹੜਾ ਆਟੋ ਡਰਾਈਵਰ ਸੀਗਾ, ਉਸਦੇ ਭਰਾ ਦੇ ਇਹ ਬਿਆਨ ਨੇ ਕਿ ਜਿਹੜਾ ਗੱਡੀ ਵਾਲਾ ਸੀਗਾ ਉਹ ਨਸ਼ੇ ਦੇ ਨਾਲ ਰੱਜਿਆ ਹੋਇਆ ਸੀਗਾ, ਜਿਸ ਕਾਰਨ ਗੱਡੀ ਓਵਰ ਸਪੀਡ 'ਚ ਸੀਗੀ, ਉਸ ਕੋ ਬ੍ਰੇਕ ਨਹੀਂ ਵੱਜੀ ਤੇ ਆਟੋ ਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਮੌਜੂਦ ਸੀਗੀਆਂ ਤੇ ਆਟੋ ਵਾਲਾ ਵੀ ਨਾਲ ਹੀ ਉਸਦੇ ਮਰ ਗਿਆ। ਲੇਕਿਨ ਬੜਾ ਮਾੜਾ ਕੰਮ ਹੋਇਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਗੱਡੀ ਡੈਮੇਜ ਹੋਈ ਹੈ। ਸੋ ਕਿਤੇ ਨਾ ਕਿਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਤੇ ਬਚ ਗਿਆ, ਲੇਕਿਨ ਆਟੋ ਵਿੱਚ ਜਿੰਨੇ ਵੀ ਸਵਾਰ ਅ, ਲੋਕ ਸੀਗੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਭੀੜ ਜਿਹੜੀ ਇਕੱਠੀ ਇੱਥੇ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਕਾਫੀ ਜਿਹੜਾ ਹੈ ਭਿਆਨਕ ਐਕਸੀਡੈਂਟ ਹੋਇਆ ਹੈ। ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਇਹ ਗੱਡੀ ਹੈ ਇਹ ਬੜੀ ਅ, ਤੇਜ਼ ਤਰਾਰ ਸੀਗੀ ਤੇ ਇਸ ਦੀ ਬ੍ਰੇਕ ਵੀ ਨਹੀਂ ਲੱਗੀ ਤੇ ਜਿਹੜੀ ਹੈ ਘਸੀਟਾਂ ਮਾਰਦੀ ਬੜੀ ਤੇਜ਼ ਸੜਕ ਦੇ ਉੱਪਰ ਅ, ਕਹਿ ਰਹੇ ਆ ਰਹੀ ਸੀਗੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਗੱਡੀ ਉਹ ਡੈਮੇਜ ਹੋ ਗਈ ਹੈ। ਆਟੋ ਤੁਸੀਂ ਦੇਖ ਸਕਦੇ ਹੋ, ਕਿੰਨੀ ਭਿਆਨਕ ਟੱਕਰ ਹੋਏਗੀ, ਇਹ ਤਸਵੀਰਾਂ ਆਪ ਹੀ ਬਿਆਨ ਕਰ ਰਹੀਆਂ ਨੇ। ਸੋ ਬੜੀ ਇਹ ਮੰਦਭਾਗੀ ਘਟਨਾ ਹੈ, ਕਿਉਂਕਿ ਨੇੜੇ ਹੀ ਜਿਹੜਾ ਇੱਥੇ ਟਾਹਲਾ ਸਾਹਿਬ ਜਿਹੜਾ ਸਥਾਨ ਹੈਗਾ ਬਾਬਾ ਦੀਪ ਸਿੰਘ ਜੀ ਦਾ, ਉਸ ਤੋਂ ਅੱਗੇ ਬਾਬਾ ਨੋਧ ਸਿੰਘ ਜੀ ਦੀ ਸਮਾਧ, ਇੱਧਰ ਇੱਧਰਲੀ ਸਾਈਡ ਨੂੰ ਜਿਹੜਾ ਮੇਨ ਅੰਮ੍ਰਿਤਸਰ ਦਾ ਪੁਲ ਚੜ੍ਹਦਾ ਹੈ। ਸੋ ਬਿਲਕੁਲ ਮੇਨ ਹਾਈਵੇ ਦੇ ਉੱਪਰ ਐਕਸੀਡੈਂਟ ਹੋਇਆ ਹੈ।
ਇਹ ਜੀ ਮੇਰੇ ਮਾਮੇ ਦਾ ਮੁੰਡਾ ਸੀ, ਇਹਦਾ ਨਾਂ ਦਾਰਾ ਸਿੰਘ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਚਾਟੀਵਿੰਡ ਪਿੰਡ ਦਾ ਜੀ।
ਅੱਛਾ ਜੀ।
ਇਹ ਤਰਨਤਾਰਨ ਵੱਲੋਂ ਆਉਣ ਡਿਆ ਸੀ।
ਅੱਛਾ।
ਗੱਡੀ ਕਾਰ ਅੰਮ੍ਰਿਤਸਰ ਵੱਲੋਂ ਤੇਜ਼ ਆਉਣ ਡਈ, ਨਸ਼ੇ ਦੇ ਨਾਲ ਪੂਰਾ ਟੁੰਨ ਸੀ।
ਅੱਛਾ।
ਅਸੀਂ ਅਸੀਂ ਤੇ ਵੇਖਿਆ ਨਹੀਂ, ਮੌਕੇ ਤੇ ਲੋਕੀ ਦੱਸਣ ਡਿਆ ਕਿ ਬ੍ਰੇਕ ਜਦੋਂ ਲਾਉਂਦਾ ਕਾਰ ਵਾਲੇ ਨੇ ਚੀਕਾਂ ਕਢਾਈਆਂ ਬ੍ਰੇਕ ਦੀਆਂ, ਦੂਜੀ ਸਾਈਡ ਆਣ ਕੇ ਉਹਦੀ ਪਲਟੀ ਲਵਾਤੀ ਟੈਂਪੂ ਦੀ ਤੇ ਕਾਰ ਦੀ ਵੀ ਪਲਟੀ ਲੱਗ ਗਈ ਆ ਤੇ ਆਪ ਬਚ ਗਿਆ ਵਾ। ਸ਼ਰਾਬ ਦੇ ਨਾਲ ਬਹੁਤ ਜ਼ਿਆਦਾ ਨਸ਼ੇ 'ਚ ਸੀ।
ਤੇ ਉਹ ਕਿੱਥੇ ਗਿਆ ਹੁਣ ਉਹ ਡਰਾਈਵਰ?
ਉਹਦਾ ਨਹੀਂ ਜੀ ਪਤਾ ਹੋਣਾ ਨੂੰ ਤੇ।
ਲਾਪਤਾ ਹੋ ਗਿਆ। ਤੇ ਜਿਹੜੇ ਵਿੱਚ ਆਟੋ ਦੇ ਕਿੰਨੇ ਜਾਣੇ ਸੀਗੇ?
ਆਟੋ ਤੇ ਜੀ ਮੈਂ ਵੇਖਿਆ ਨਹੀਂ, ਅਸੀਂ ਹੁਣ ਆਏ ਆ ਤੇ ਦੱਸਦੇ ਵੀ ਚਾਰ ਪੰਜ ਜਣੇ ਵਿੱਚ ਹੈਗੇ, ਉਹਨਾਂ ਦੀ ਵੀ ਮੌਤ ਹੋ ਗਈ ਆ ਜੀ।
ਤੁਹਾਡਾ ਭਰਾ ਵੀ ਸੀਗਾ ਵਿੱਚ?
ਹਾਂਜੀ, ਉਹਦੀ ਵੀ ਹੋ ਗਈ ਆ ਜੀ।
ਉਹਦੀ ਮੌਤ ਹੋ ਗਈ ਹੈ?
ਹਾਂਜੀ, ਮੌਕੇ ਤੇ ਹੋ ਗਈ ਆ ਜੀ।
ਤੇ ਇਕੱਲਾ ਆਟੋ ਚਲਾਉਂਦਾ ਸੀ? ਘਰ ਪਰਿਵਾਰ ਚ ਕੌਣ ਸੀ ਉਹਦੇ?
ਇਹ ਆਟੋ ਚਲਾਉਂਦਾ ਸੀ ਜੀ ਇਹ।
ਗੁਜ਼ਾਰਾ ਸਾਰਾ ਆਟੋ ਤੋਂ ਹੁੰਦਾ ਸੀਗਾ ਤੇ ਹੁਣ ਘਰ ਪਰਿਵਾਰ ਬੱਚੇ ਹੈਗੇ ਵੇ?
ਅਮ, ਇਹ ਵਿਆਹਿਆ ਜੀ, ਇਹਦੇ ਬੱਚੇ ਹੈਗੇ ਆ, ਗੁੱਡੀ ਇੱਕ ਵਿਆਹੀ ਆ, ਇੱਕ ਕਾਕਾ ਆ। ਹਾਂਜੀ।
ਮਾਤੜ ਪਰਿਵਾਰ ਸੀਗਾ?
ਹਾਂਜੀ, ਮਾਤੜੀ ਆ ਜੀ।
ਕੀ ਮੰਗ ਕਰਦੇ ਹੋ ਜਿਹੜੀ ਇਹ ਕਿਸੇ ਦੀ ਗਲਤੀ ਤੁਹਾਡੇ ਭਰਾ ਭਰਾ ਦੀ ਜਾਨ ਲੱਲੀ ਹੈ, ਨਾਲ ਪੰਜ ਛੇ ਜਾਣੇ ਕਹਿੰਦੇ ਹੋਰ ਮਰ ਗਏ ਆ?
ਹਾਂਜੀ, ਅਸੀਂ ਕਹਿੰਦੇ ਕਿ ਇਹਨੂੰ ਜੋ ਵੀ ਆ ਵੱਧ ਤੋਂ ਵੱਧ ਇਹਦੀ ਸਜ਼ਾ ਹੋਵੇ, ਸਾਨੂੰ ਕੁਛ ਨਹੀਂ ਚਾਹੀਦਾ, ਜਿੱਦਾਂ ਵੀ ਹੈਗਾ ਇਹਨੂੰ ਸਜ਼ਾ ਹੋਵੇ, ਇਹਦੀ ਗਲਤੀ ਆ, ਇਹਨੂੰ ਪਤਾ ਲੱਗੇ ਵੀ ਕਿੱਦਾਂ ਚਲਾਉਣਾ ਹੈ। ਹਾਂਜੀ।
ਆ ਵੀਰੇ, ਕੀ ਨਾਮ ਜੀ ਆਪਣਾ?
ਮੇਰਾ ਪ੍ਰਿੰਸ ਨਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਚਾਟੀ ਨਹਿਰ ਦੇ।
ਵੀਰੇ, ਇਹ ਐਕਸੀਡੈਂਟ ਤੁਸੀਂ ਦੇਖਿਆ ਜਿਹੜੇ ਆ ਲੋਕ?
ਹਾਂਜੀ, ਦੇਖਿਆ ਜੀ। ਹਾਂਜੀ ਹਾਂਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ।
ਗੱਡੀ ਤੇਜ਼ ਸੀ? ਕਿੱਦਾਂ ਕੀ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਗੱਡੀ ਤੇਜ਼ ਸੀ, ਗੱਡੀ ਗੱਡੀ ਤੇਜ਼ ਸੀ, ਗੱਡੀ ਇੱਧਰੋਂ ਆਉਂਦੀ ਵੀ ਸੀ ਟਾਹਲੇ ਸਾਹਿਬ ਨੂੰ ਜਾਣ ਦੀ, ਉਹ ਟੈਂਪੂ 'ਚ ਵੱਜ ਗਈ, ਓਵਰਟੇਕ ਕਰਦਾ ਪਿਆ ਸੀ।
ਹੂੰ। ਗੱਡੀ ਵਾਲਾ?
ਹਾਂਜੀ ਹਾਂਜੀ ਹਾਂਜੀ।
ਕੋਈ ਲੋਕ ਕਹਿੰਦੇ ਸ਼ਰਾਬ ਵੀ ਪੀਤੀ ਉਹਨੇ।
ਹਾਂ, ਸ਼ਰਾਬ ਰੱਜਿਆ ਹੋਇਆ ਸ਼ਰਾਬ ਨਾਲ।
ਤੇ ਸਪੀਡ ਉਹਦੀ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀ। ਉਹਦੇ ਨਾਲ ਦੋ ਜਿਹੜੇ ਉਹ ਵੀ ਮਰ ਗਏ ਆ, ਆਪ ਬਚ ਗਿਆ ਜਿਹੜਾ ਚਲਾਉਂਦਾ ਗੱਡੀ।
ਗਲ ਅੱਛਾ, ਤੇ ਇਹ ਗੱਡੀਆਂ ਕਿੱਧਰੋਂ ਆ ਰਹੀਆਂ ਸੀਗੀਆਂ ਦੋਵੇਂ?
ਹਾਂਜੀ ਹਾਂਜੀ। ਇਹ ਇੱਕ ਟੈਂਪੂ ਆਉਂਦਿਆ ਸੀ ਤਰ ਨਹਿਰ ਨੂੰ ਜਾਂਦਿਆ ਸੀ ਤੇ ਉਹ ਟਾਹਲੇ ਸਾਹਿਬ ਨੂੰ ਜਾਂਦੀ, ਅੰਮ੍ਰਿਤਸਰ ਨੂੰ ਜਾਂਦਿਆ।
ਇੱਕ ਅੰਮ੍ਰਿਤਸਰ ਨੂੰ ਜਾਂਦਾ, ਇੱਕ ਤਰਨਤਾਰਨ ਨੂੰ ਜਾਂਦਾ।
ਆਟੋ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਹੋਣਗੀਆਂ?
ਆਟੋ 'ਚ ਤਿੰਨ ਚਾਰ ਜਣੇ, ਦੋ ਇੱਕ ਹਸਬੈਂਡ ਵਾਈਫ ਸੀ, ਉਹ ਦੋਵੇਂ ਮਰ ਗਏ ਆ।
ਉਹ ਵੀ ਮਰ
ਟੈਂਪੂ ਵਾਲਾ ਵੀ ਮਰ ਗਿਆ, ਉਹਦੇ ਨਾਲ ਵੋਟੀ ਵਾਈਫ ਵੀ ਮਰ ਗਈ। ਬੱਚਾ ਬਚਿਆ ਬਸ ਇੱਕ ਬਸ। ਹਾਂਜੀ।
ਤੇ ਮਤਲਬ ਜਦੋਂ ਟੱਕਰ ਵੱਜੀ ਆ, ਗੱਡੀ ਦੀ ਸਪੀਡ ਨਹੀਂ ਕੰਟਰੋਲ ਹੋਈ ਇਹਦੇ ਕੋਲ।
ਸਪੀਡ ਬਹੁਤ ਜ਼ਿਆਦਾ ਹੈ।
ਆਟੋ ਵਾਲੇ ਦੀ ਤਾਂ ਨਹੀਂ ਗਲਤੀ ਸੀ?
ਨਹੀਂ ਨਹੀਂ, ਆਟੋ ਵਾਲੇ ਦੀ ਕੋਈ ਗਲਤੀ ਨਹੀਂ, ਸਪੀਡ ਜ਼ਿਆਦਾ ਸੀ ਗੱਡੀ ਵਾਲੇ।
ਆ ਹੁਣ ਸਿੱਧੀ ਸਾਈਡ ਤੋਂ ਹੀ ਗਈ।
ਹਾਂਜੀ ਹਾਂਜੀ, ਉਹ ਬਿਲਕੁਲ ਸਹੀ ਆਉਂਦਿਆ ਸੀ ਆਟੋ ਵਾਲਾ।
ਤੇ ਫਿਰ ਮੌਕੇ ਤੇ ਐਂਬੂਲੈਂਸ ਆਈ ਸੀ ਜਾਂ ਕਿੱਦਾਂ ਪੁਲਿਸ ਅਧਿਕਾਰੀ ਪਹੁੰਚੇ ਇੱਥੇ?
ਹਾਂਜੀ ਹਾਂਜੀ। ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੇ ਬੜੇ ਚਿਰ ਉਹ ਛੋਟੇ ਹਾਥੀ ਲੈ ਗਏ।
ਤੇ ਫਿਰ ਕਿੱਦਾਂ ਲੈ ਕੇ ਕਿੱਦਾਂ ਗਏ ਪੇਸ਼ੈਂਟਾਂ ਨੂੰ? ਛੋਟੇ ਹਾਥੀ ਦੇ ਉੱਦਾਂ ਇਨਫੋਰਮ ਕੀਤਾ ਇੱਥੇ ਲਾਗੇ ਬੰਨੇ ਲੋਕਾਂ ਨੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਆਈਆਂ ਹੀ ਲੈ ਕੇ ਗਈਆਂ ਨਹੀਂ, ਤਿੰਨ ਚਾਰ ਆਈਆਂ ਹੀ ਲੈ ਕੇ ਨਹੀਂ ਗਈਆਂ।
ਲੈ ਕੇ ਨਹੀਂ ਗਈਆਂ।
ਹਾਂਜੀ, ਆਇਆ ਨਹੀਂ ਕੋਈ ਜਲਦੀ, ਸੜਕ ਤੇ ਪਈਆਂ ਰਹੀਆਂ ਇਦਾਂ ਹੀ।
ਘੰਟਾ ਡੇਢ ਘੰਟਾ ਬਾਅਦ ਆਏ।
ਹਾਂਜੀ, ਘੰਟੇ ਡੇਢ ਘੰਟੇ ਬਾਅਦ ਆਈ, ਉਹ ਵੀ ਨਹੀਂ ਲੈ ਕੇ ਗਈਆਂ, ਛੋਟੇ ਹਾਥੀ ਲੈ ਕੇ ਗਏ ਹਾਂ।
ਆ ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਵੀਰੇ, ਕਿੱਦਾਂ ਐਕਸੀਡੈਂਟ ਹੋਇਆ ਜਿਹੜਾ ਕਹਿੰਦੇ ਸੜਕ ਤੇ ਬੜਾ ਭਿਆਨਕ,
ਇਹ ਐਕਸੀਡੈਂਟ ਜਿਹੜਾ ਆਟੋ ਵਾਲਾ ਹੈ ਨਾ, ਉਹ ਇਧਰੋਂ ਤਰਨਤਾਰਨ ਤੋਂ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਸੀ। ਉਹ ਨਾਰਮਲ ਸਪੀਡ ਤੇ ਸੀ ਆਪਣੀ ਫੈਮਿਲੀ ਨਾਲ, ਬਿਲਕੁਲ ਸਲੋ ਸਪੀਡ ਤੇ। ਉਧਰੋਂ ਗੱਡੀ ਵਾਲਾ ਆ ਰਿਹਾ ਸੀ ਅੰਮ੍ਰਿਤਸਰੋਂ ਤਰਨਤਾਰਨ ਸਾਹਿਬ ਨੂੰ ਜਾ ਰਿਹਾ ਸੀ, ਤਾਂ ਬਿਲਕੁਲ ਟਾਹਲਾ ਸਾਹਿਬ ਦੇ ਲਾਗੇ ਗੱਡੀ ਵਾਲਾ ਪੂਰਾ ਨਸ਼ੇ 'ਚ ਧੁੱਤ ਸੀ, ਕੋਈ ਉਹਨੂੰ ਇੱਕ ਰੁਪਈਏ ਦੀ ਹੋਸ਼ ਨਹੀਂ ਹੈਗੀ। ਉਹਨੇ ਗੱਡੀ ਓਵਰਟੇਕ ਕੀਤੀ, ਸਿੱਧੀ ਆਟੋ ਦੇ ਉੱਪਰ ਚੜ੍ਹਾਤੀ। ਆਟੋ 'ਚ ਹਸਬੈਂਡ ਵਾਈਫ ਮਰ ਗਏ, ਉਹਨਾਂ ਦਾ ਇੱਕ ਛੋਟਾ ਬੱਚਾ ਬਚਿਆ, ਦੋ ਜੇ ਸਵਾਰੀਆਂ ਸੀ ਹੋਰ ਉਹ ਵੀ ਮਰ ਗਿਆ, ਤੇ ਜਿਹੜਾ ਗੱਡੀ ਵਾਲਾ ਉਹ ਆਪ ਬਚ ਗਿਆ, ਤੇ ਦੋ ਜਿਹੜੇ ਉਹਦੇ ਨਾਲ ਸੀ ਉਹ ਜਿਹੜੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਤੇ ਕਿੱਦਾਂ ਸੱਟਾਂ ਪੇਟਾਂ ਜ਼ਿਆਦੀਆਂ ਲੱਗੀਆਂ ਸੀ ਗੰਭੀਰ ਮੌਕੇ ਤੇ?
ਬਹੁਤ ਜ਼ਿਆਦੀਆਂ ਆਟੋ ਆਹ ਵੇਖੋ ਤੁਸੀਂ ਇੱਧਰ, ਉਹ ਉੱਥੇ ਆ ਕੇ ਗੱਡੀ ਪਲਟੀ, ਆਟੋ ਇੱਥੋਂ ਥੱਲੇ ਡੇ ਪਿਆ, ਉਹ ਪਿਛਲੇ ਬੰਨੇ ਆਟੋ ਸਾਰਾ ਖਤਮ ਹੋ ਗਿਆ। ਤੇ ਘੰਟਾ ਡੇਢ ਘੰਟਾ ਬਾਅਦ ਕੋਈ ਐਂਬੂਲੈਂਸ ਨਹੀਂ ਆਈ। ਛੋਟੇ ਹਾਥੀ ਤੋਂ ਉਹਨਾਂ ਨੂੰ ਪਾ ਕੇ ਲੈ ਕੇ ਗਏ, ਫੋਨ ਕੀਤਾ, ਐਂਬੂਲੈਂਸਾਂ ਆਈਆਂ ਲਾਗੋਂ ਲੰਘਦੀਆਂ ਰਹੀਆਂ, ਪਰ ਕਿਸੇ ਨੇ ਚੁੱਕਿਆ ਨਹੀਂ, ਕੋਈ
ਕੋਈ ਮੌਕੇ ਤੇ ਇਨਵੈਸਟੀਗੇਸ਼ਨ ਕਰਨ ਕੋਈ ਪੁਲਿਸ ਅਫਸਰ ਆਇਆ ਹੋਵੇ?
ਨਾ, ਕੋਈ ਨਹੀਂ ਆਇਆ। ਅੱਧਾ ਪੌਣਾ ਘੰਟਾ ਘੰਟਾ ਕੋਈ ਨਹੀਂ ਆਇਆ।
ਇਹ ਚਾਟੀਵਿੰਡ ਚੌਂਕੀ ਲੱਗਦੀ ਇਹਨੂੰ ਥਾਣਾ,
ਇਹ ਨਹੀਂ ਜੀ ਪਤਾ ਹੁਣ ਚਾਟੀਵਿੰਡ ਦਾ, ਚਾਟੀਵਿੰਡ ਥਾਣਾ ਹੀ ਲੱਗਦਾ ਹੈ। ਪਰ ਗੱਡੀ ਵਾਲਾ ਬਹੁਤ ਸਪੀਡ ਸੀ, ਆਟੋ ਵਾਲਾ ਬੇਕਸੂਰ ਮਾਰਿਆ ਗਿਆ ਬਿਨਾਂ ਵਜ੍ਹਾ।
ਵਿੱਚ ਸਵਾਰੀਆਂ ਤਰਨ ਤਾਰਨ ਦੀਆਂ ਵੀ ਹੈਗੀਆਂ।
ਇਹ ਨਹੀਂ ਜੀ ਪਤਾ ਕਿੱਥੋਂ ਦੀਆਂ ਸਵਾਰੀਆਂ ਸੀ, ਕਿਉਂਕਿ ਉਹ ਬੋਲਣ ਦੇ ਕਾਬਿਲ ਨਹੀਂ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਸੀ। ਇੱਕ ਛੋਟਾ ਬੱਚਾ ਬਚਿਆ ਤੇ ਇੱਕ ਲੇਡੀ ਬਚੀ, ਉਹ ਵੀ ਪਰ ਉਹਨਾਂ ਦੇ ਸੱਟਾਂ ਬਹੁਤ ਸੀ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਕਿੰਨੀਆਂ ਜਾਨਾਂ ਚਲ ਗਈਆਂ ਕੁੱਲ?
ਕੁੱਲ ਮਿਲਾ ਕੇ ਛੇ ਦੇ ਲਗਭਗ ਚਲ ਗਈਆਂ, ਛੇ ਜਾਨਾਂ।
ਸੋ ਕੀ ਕੁਝ ਜਾਣਕਾਰੀ ਇੱਥੋਂ ਦੇ ਲੋਕ ਦੇ ਰਹੇ ਨੇ, ਉਹ ਸਾਰੀ ਤੁਹਾਡੇ ਤੱਕ ਪਹੁੰਚਦੀ ਕਰਦੇ ਹਾਂ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਅੰਮ੍ਰਿਤਸਰ।